ਇਹ ਹੈ ਭਾਰਤੀ ਦੰਡ ਸੰਹਿਤਾ IPC ਦੇ ਜਾਣ ਅਤੇ ਨਵੀਂ ਭਾਰਤੀ ਨਿਆਂ ਸੰਹਿਤਾ BNS ਦੇ ਆਉਣ ਬਾਰੇ ਇੱਕ ਤੇਜ਼ ਜਿਹੀ ਜਾਣਕਾਰੀ। ਤਾਂ ਮਸਲਾ ਕੀ ਹੈ? ਵੇਖੋ, ਭਾਰਤ ਦੇ ਕ੍ਰਿਮੀਨਲ ਲਾਅ ਵਿੱਚ ਨਾ ਇੱਕ ਵੱਡਾ ਬਦਲਾਅ ਆਇਆ ਹੈ। ਜਿਹੜੀ IPC 160 ਸਾਲ ਤੋਂ ਵੱਧ ਚੱਲੀ, ਹੁਣ ਉਹਦੀ ਥਾਂ ਤੇ 2024 ਚ BNS ਆ ਗਈ ਹੈ। ਕਿਉਂ? ਮਕਸਦ ਇਹ ਹੈ ਬਈ ਪੁਰਾਣਾ ਬਸਤੀਵਾਦੀ ਅਸਰ ਖਤਮ ਕਰਨਾ ਤੇ ਕਾਨੂੰਨ ਨੂੰ ਅੱਜ ਦੇ ਹਿਸਾਬ ਨਾਲ ਬਣਾਉਣਾ। ਆਓ ਤਿੰਨ ਖਾਸ ਗੱਲਾਂ ਤੇ ਨਜ਼ਰ ਮਾਰੀਏ ਜੋ ਸਮਝਣੀਆਂ ਜ਼ਰੂਰੀ ਨੇ। ਪਹਿਲੀ ਗੱਲ, ਜਿਹੜੀ 1860 ਵਾਲੀ IPC ਸੀ ਨਾ, ਮੈਕੌਲੇ ਦੀ ਬਣਾਈ ਹੋਈ, ਉਹਦੇ ਦੋ ਪਾਸੇ ਸੀ। ਹਾਂ, ਮੰਨਿਆ ਬਈ ਉਹਦੀ ਬਣਤਰ ਬੜੀ ਸਾਫ਼ ਸੁਥਰੀ ਤਰਕ ਵਾਲੀ ਸੀ, ਜਿਸ ਨੇ ਭਾਰਤ ਤੇ ਔਰ ਹੋਰ ਕਈ ਦੇਸ਼ਾਂ ਦੇ ਕਾਨੂੰਨਾਂ ਤੇ ਅਸਰ ਪਾਇਆ, ਪਰ ਸੱਚ ਇਹ ਵੀ ਹੈ ਕਿ ਇਹ ਅੰਗਰੇਜ਼ੀ ਰਾਜ ਨੂੰ ਮਜ਼ਬੂਤ ਕਰਨ ਦਾ ਇੱਕ ਜ਼ਰੀਆ ਵੀ ਸੀ। ਠੀਕ ਹੈ? ਦੂਜੀ ਗੱਲ, ਇਹਨੂੰ ਬਦਲਣ ਦੀ ਲੋੜ ਕਿਉਂ ਪਈ? ਦੇਖੋ, ਇੱਕ ਤਾਂ ਉਹ ਪੁਰਾਣੀ ਬਸਤੀਵਾਦੀ ਛਾਪ ਮਿਟਾਉਣੀ ਸੀ। ਦੂਜਾ, ਕਈ ਕਾਨੂੰਨ ਬਿਲਕੁਲ ਪੁਰਾਣੇ ਹੋ ਗਏ ਸੀ, ਜਿਵੇਂ ਵਿਭਚਾਰ ਸੈਕਸ਼ਨ 497 ਜਾਂ ਗੈਰ ਕੁਦਰਤੀ ਅਪਰਾਧ ਸੈਕਸ਼ਨ 377 ਵਾਲੇ, ਜਿਨ੍ਹਾਂ ਨੂੰ ਅਦਾਲਤਾਂ ਨੇ ਪਹਿਲਾਂ ਹੀ ਖਾਰਿਜ ਕਰਤਾ ਸੀ ਜਾਂ ਬਦਲ ਦਿੱਤਾ ਸੀ। ਤੇ ਹਾਂ, ਇਹ ਗੱਲ ਵੀ ਸੀ ਕਿ ਦੇਸ਼ ਧਰੋਹ ਸੈਕਸ਼ਨ 124A ਵਰਗੇ ਕਾਨੂੰਨਾਂ ਦੀ ਗਲਤ ਵਰਤੋਂ ਹੁੰਦੀ ਸੀ, ਮਤਲਬ ਅਸਹਿਮਤੀ ਦਬਾਉਣ ਲਈ। ਤੇ ਆਖਰੀ ਗੱਲ, ਜਿਹੜੀ ਨਵੀਂ ਭਾਰਤੀ ਨਿਆਂ ਸੰਹਿਤਾ BNS 2023 ਆਈ ਹੈ, ਇਹਨੇ ਕੁਝ ਵੱਡੀਆਂ ਤਬਦੀਲੀਆਂ ਕੀਤੀਆਂ ਨੇ। ਧਾਰਾਵਾਂ ਘਟ ਗਈਆਂ ਨੇ, ਪਹਿਲਾਂ 511 ਸੀ, ਹੁਣ 398 ਰਹਿ ਗਈਆਂ, ਤੇ ਅੱਤਵਾਦ, ਸੰਗਠਿਤ ਅਪਰਾਧ, ਭੀੜ ਹੱਤਿਆ ਵਰਗੇ ਨਵੇਂ ਜੁਰਮ ਵੀ ਸ਼ਾਮਿਲ ਕੀਤੇ ਗਏ ਨੇ। ਪਰ ਇੱਥੇ ਇੱਕ ਪੇਚ ਹੈ। ਦੇਸ਼ ਧਰੋਹ ਦੀ ਥਾਂ ਇੱਕ ਨਵਾਂ ਸੈਕਸ਼ਨ 152 ਆ ਗਿਆ, ਜਿਹੜਾ ਕਾਫੀ ਹੱਦ ਤੱਕ ਪਹਿਲਾਂ ਵਰਗਾ ਹੀ ਵਿਆਪਕ ਹੈ, ਤੇ ਕਈ ਮੁੱਖ ਜੁਰਮਾਂ ਦੀਆਂ ਪਰਿਭਾਸ਼ਾਵਾਂ ਵੀ ਉਹੀ ਨੇ। ਤਾਂ ਸਵਾਲ ਇਹ ਉੱਠਦਾ ਹੈ ਕਿ ਇਹ ਸੱਚੀ ਕੋਈ ਬਹੁਤ ਵੱਡਾ ਬੁਨਿਆਦੀ ਬਦਲਾਅ ਹੈ ਜਾਂ ਜ਼ਿਆਦਾਤਰ ਸਿਰਫ ਨਵਾਂ ਨਾਂ ਤੇ ਨੰਬਰਿੰਗ? ਸੋ ਕੁੱਲ ਮਿਲਾ ਕੇ IPC ਤੋਂ BNS ਦਾ ਸਫ਼ਰ ਭਾਰਤੀ ਕਾਨੂੰਨ 'ਚ ਇੱਕ ਅਹਿਮ ਮੋੜ ਤਾਂ ਹੈ, ਜੋ ਪੁਰਾਣਾ ਬੋਝ ਨੂੰ ਲਾਹ ਕੇ ਨਵੇਂ ਜ਼ਮਾਨੇ ਨਾਲ ਚੱਲਣ ਦੀ ਕੋਸ਼ਿਸ਼ ਕਰ ਰਿਹਾ ਹੈ, ਭਾਵੇਂ ਇਸ ਦੇ ਮੂਲ ਸਿਧਾਂਤਾਂ ਵਿੱਚ ਕਾਫੀ ਕੁਝ ਹੱਲੇ ਵੀ ਪਹਿਲਾਂ ਵਰਗਾ ਹੀ ਦਿਸਦਾ ਹੈ।